ਫੜ ਲਏ, ਫੜ ਲਏ, ਫੜ ਲਏ! ਪੁਲਿਸ ਨੇ 25 ਮੋਟਰਸਾਈਕਲ ਚੋਰਾਂ ਕੋਲੋਂ ਚੋਰੀ ਕੀਤੇ ਹੋਏ ਫੜ ਲਏ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਇਹਨਾਂ ਚੋਰਾਂ ਵੱਲੋਂ ਗਦਰ ਮਚਾਇਆ ਹੋਇਆ ਸੀ। ਤਕਰੀਬਨ ਵਧੀਆ ਏਰੀਏ, ਜਿਸ ਤਰ੍ਹਾਂ ਕਿ ਖਾਲਸਾ ਕਾਲਜ ਹੋ ਗਿਆ, ਬੱਸ ਸਟੈਂਡ ਹੋ ਗਿਆ, ਦਰਬਾਰ ਸਾਹਿਬ ਹੋ ਗਿਆ, ਮਜੀਠਾ ਰੋਡ ਅਤੇ ਸਟੇਸ਼ਨ ਦੇ ਆਸ-ਪਾਸ ਦੇ ਇਲਾਕਿਆਂ ਤੋਂ ਚੋਰੀ ਕਰਦੇ ਸੀ ਮੋਟਰਸਾਈਕਲ, ਫਿਰ ਉਹਨੂੰ ਵੇਚ ਦਿੰਦੇ ਹੈਗੇ ਸੀ। ਪੁਲਿਸ ਨੇ ਦੋ ਨੌਜਵਾਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਵੱਖ-ਵੱਖ ਮਾਮਲਿਆਂ ਦੇ ਵਿੱਚ ਔਰ ਇਹਨਾਂ ਦੇ ਕੋਲੋਂ 25 ਮੋਟਰਸਾਈਕਲ ਜਿਹੜੇ ਫੜੇ ਗਏ ਹੈਗੇ ਆ। ਕਿ ਹੈਰਾਨੀ ਵਾਲੀ ਗੱਲ ਹੈਗੀ ਆ ਕਿ ਇਹਨਾਂ ਦੇ ਕੋਲ ਦੋ ਆਧਾਰ ਕਾਰਡ ਵੀ ਫੜੇ ਗਏ ਹੈਗੇ ਨੇ, ਜਿਹੜੇ ਕਿ ਇਹਨਾਂ ਵੱਲੋਂ ਚੋਰੀ ਕੀਤੇ ਗਏ ਸੀ। ਨਾਲ ਦੇ ਨਾਲ ਸਮਾਨ ਹੋਰ ਵੀ ਬਰਾਮਦ ਹੋਇਆ, ਜਿਹਨੂੰ ਦੇਖ ਕੇ ਜਿਹੜੇ ਹੈਗੇ ਵੱਡੇ ਅਧਿਕਾਰੀ ਖੁਲਾਸੇ ਕਰਦੇ ਪਏ ਨੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਣੇ ਰਹੋ ਸਾਡੇ ਚੈਨਲ Supreme Time channel ਦੇ ਨਾਲ।
ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹਦੇ ਵਿੱਚ ਸਾਡੇ ਸਿਵਲ ਲਾਈਨ ਨੇ ਬਹੁਤ ਵਧੀਆ ਕੰਮ ਕੀਤਾ। ਟੋਟਲ ਅਸੀਂ ਦੋ ਮੁਕੱਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ। ਔਰ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ, ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਚੋਂ ਜਿਹੜੇ ਹੈਗੇ ਆ ਚੋਰੀ ਹੁੰਦੇ ਸੀਗੇ। ਇਹ ਮੁਕੱਦਮਾ ਟਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਦੀ, ਔਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ, ਅਸੀਂ ਇਹਨਾਂ ਨਾਲ ਮੁਕੱਦਮੇ ਜਿਹੜੇ ਹੈਗੇ ਆ, ਮੁਕੱਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ ਨੇ। ਇੱਕ ਮੁਕੱਦਮਾ 30 ਨੰਬਰ ਸਾਡਾ FIR ਦਰਜ ਸੀਗੀ 4/3/24 ਦੀ, ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਅਜਨਾਲੇ ਦਾ ਤੇ ਗੋਪੀ ਜਿਹੜਾ ਹੈਗਾ ਉਹ ਵੀ ਥਾਣਾ ਅਜਨਾਲੇ ਦਾ ਫੜ ਕੇ ਇਹਨਾਂ ਕੋਲੋਂ 10 ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਦ ਕੀਤੇ ਸੀਗੇ। ਸੈਕੰਡ ਮੁਕੱਦਮਾ ਜਿਹੜਾ ਸਾਡਾ ਹੈਗਾ ਜੀ, ਉਹਦੇ ਵਿੱਚ 52 ਨੰਬਰ ਮੁਕੱਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ, 1/4 ਨੂੰ। ਇਹਦੇ ਵਿੱਚ ਹਰਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ 15 ਮੋਟਰਸਾਈਕਲ ਬਰਾਮਦ ਕੀਤੇ ਆ, ਜਿਹਦੇ ਵਿੱਚੋਂ ਅੱਠ ਮੋਟਰਸਾਈਕਲ ਸਪਲੈਂਡਰ ਹੈਗੇ ਨੇ, ਜਿਹਦੇ ਵਿੱਚੋਂ ਦੋ ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ, ਇੱਕ ਡੀਲੈਕਸ ਮੋਟਰਸਾਈਕਲ ਹੈਗਾ, ਇੱਕ TVS, ਸੌਰੀ, ਦੋ TVS ਮੋਟਰਸਾਈਕਲ ਹੈਗੇ ਨੇ, ਇੱਕ CT 100 ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ। ਸੋ ਮੇਰੀ ਤੁਹਾਡੇ ਰਾਹੀਂ ਗੁਜ਼ਾਰਿਸ਼ ਹੈਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ, ਚੈਸੀ ਨੰਬਰ ਪਾ ਦੇਵਾਂਗੇ। ਜਿਹਦਾ ਵੀ ਕਿਸੇ ਦਾ ਇਹ ਮੋਟਰਸਾਈਕਲ ਹੈਗਾ, ਉਹ ਸਾਡੇ SHO ਸਾਹਿਬ ਨਾਲ ਰਾਬਤਾ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆਂ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲੋਂ ਇੱਥੋਂ ਲਿਜਾ ਸਕਦਾ, ਸਪੁਰਦਾਰੀ ਤੇ ਜਿਹੜੀ ਚੀਜ਼ ਹੈਗੀ ਹੈ, ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇੱਥੋਂ ਲਿਜਾ ਸਕਦਾ।
ਦੋਸ਼ੀ ਕਿੰਨੇ ਫੜੇ ਸਰ?
ਦੋਸ਼ੀ ਚਾਰ ਜੀ, ਟੋਟਲ ਦੋ ਮੁਕੱਦਮਿਆਂ ਦੇ ਚਾਰ ਫੜੇ ਨੇ।
ਸਰ, ਸਾਰਿਆਂ ਦੀ ਏਜ ਕਿੰਨੀ ਹੈ? ਇਹਦੇ ਚ ਨਾਬਾਲਿਗ ਹੈਗਾ ਜੀ?
ਨਹੀਂ, ਨਾਬਾਲਗ ਨਹੀਂ ਹੈਗਾ। ਇਹਨਾਂ ਸਾਰਿਆਂ ਦੀ ਜੇ ਵੱਖ-ਵੱਖ ਏਜ ਹੈ। ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਹੈ, ਗੋਪੀ ਦੀ 20 ਸਾਲ ਹੈਗੀ ਹੈ ਜੀ ਉਮਰ ਜੀ।
ਸਰ, ਇੱਕ ਡੀਸੀ ਆਫਿਸ ਦੇ ਵਿੱਚੋਂ ਵੀ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ, ਉਹਦਾ ਵੀ ਇਹਦੇ ਵਿੱਚ ਬੰਦਾ ਫੜਿਆ ਗਿਆ?
ਜੀ ਜੀ, ਇਹਨਾਂ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਗੁਰਪਾਲ ਤੇ ਗੋਪੀ ਵਾਲਾ ਮੁਕੱਦਮਾ, ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚੋਂ। ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਡੀਸੀ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ, ਉਹਨਾਂ ਦੀ ਬਰਾਮਦਗੀ।
ਜਿਹੜਾ ਸਰ ਡੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਸੀ, ਉਹਦੇ ਕੋਲ ਕਿੰਨੇ ਮੋਟਰਸਾਈਕਲ ਰਿਕਵਰ ਹੋਏ?
ਦੇਖੋ, ਐਜ਼ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਉਹ ਮੈਂ ਹਜੇ ਵੀ ਇਨਵੈਸਟੀਗੇਸ਼ਨ ਸਾਡੀ ਜੁਆਇਨ ਚੱਲ ਰਹੀ ਹੈਗੀ ਆ। ਕੱਲੇ ਕੱਲੇ ਬਾਰੇ ਜਿਹੜੀ ਹੈਗੀ ਤਫਤੀਸ਼ ਦੇ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ, ਕੰਪਲੀਟ ਹੋਣ ਤੋਂ ਬਾਅਦ ਚ। ਫਿਲਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋਲ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਵਾਂ ਦੇ ਕੋਲੋਂ, ਉਹ ਮੈਂ ਦੱਸ
ਸਰ, ਇਹ ਸਾਰੇ ਇੱਕੋ ਗਰੋਹ ਦੇ ਮੈਂਬਰ ਨੇ ਸਾਰੇ ਕਿ ਅਲੱਗ-ਅਲੱਗ ਨੇ ਸਰ?
ਨਹੀਂ, ਇਹ ਵੱਖ-ਵੱਖ ਨੇ ਜੀ।
ਸਰ, ਜਿਹੜੇ ਮੋਟਰਸਾਈਕਲ ਬਰਾਮਦ ਹੋਏ ਤੇ ਅੰਮ੍ਰਿਤਸਰ ਸਿਟੀ ਦੇ ਹੋਏ ਨੇ, ਕੋਈ ਸ਼ਹਿਰੋਂ ਵੀ ਬਾਹਰ, ਸ਼ਹਿਰ ਤੋਂ ਬਾਹਰ ਵੀ ਹੋਏ ਨੇ?
ਨਹੀਂ, ਬੇਸਿਕਲੀ ਜਿਹੜੇ ਹੈਗੇ ਆ ਨਾ, ਇਹ ਕੁਝ ਜਿਹੜੇ ਹੈਗੇ ਕੋਰਟ ਕੰਪਲੈਕਸ ਏਰੀਆ ਦੇ ਵਿੱਚੋਂ, ਡੀਸੀ ਆਫਿਸ ਦੇ ਵਿੱਚੋਂ ਹੈਗੇ, then company ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ, ਗੁਰੂ ਨਾਨਕ ਦੇਵ ਹਸਪੀਟਲ ਦੇ ਏਰੀਆ ਚੋਂ ਹੈਗੇ ਆ ਔਰ ਸਦਰ ਦੇ ਏਰੀਆ ਅੰਮ੍ਰਿਤਸਰ ਸ਼ਹਿਰ ਦੇ ਦੋ ਜ਼ੋਨ ਤੋਂ ਨੇ Target parking.
ਮਤਲਬ ਜਿਹੜੇ ਜ਼ਿਆਦਾ ਪਾਰਕਿੰਗ ਨੂੰ ਟਾਰਗੇਟ ਕਰਦੇ ਸੀ ਜਿਹੜੇ।
ਅੱਗੇ ਸਰ ਇਹ ਵੇਚਦੇ ਕਿਹਨਾਂ ਨੂੰ, ਕਿਹਨਾਂ ਨੂੰ ਦਿੰਦੇ ਕਿਹਨਾਂ ਨੂੰ ਸੀ ਅੱਗੇ?
ਅੱਗੇ ਵੱਖ-ਵੱਖ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੇ, ਕਈਆਂ ਨੂੰ ਦਿੱਤੇ ਹੋਏ ਆ, ਜਿਨ੍ਹਾਂ ਵਿਚਾਰਿਆਂ ਨੂੰ ਇਹ ਦੱਸਦੇ ਸੀ ਸਾਡੀ ਆਰਸੀ ਗਵਾਚ ਗਈ ਹੈਗੀ ਆ। ਉਹ ਹੁਣ ਜਿਹੜੀ ਹੈ ਇਸੇ ਕਰਕੇ ਮੈਂ ਕਹਿ ਰਿਹਾ ਨਾ ਹਜੇ।